ਰਾਹੁਲ ਗਾਂਧੀ ਨੂੰ ਤਾਂ ਰੋਂਨ ਦੀ ਆਦਤ ਪੈ ਗਈ ਉਹ ਰੋਂਦਾ ਵੀ ਉਰੇ ਨਹੀਂ ਰੋਂਦਾ ਵੀ ਜਾ ਕੇ ਬਾਹਰ ਗੱਲ ਹੀ ਆ ਵੀ ਜਿਹੜਾ ਰਾਹੁਲ ਗਾਂਧੀ ਦਾ ਇੱਕ ਤਾਂ ਪਹਿਲੀ ਗੱਲ ਤਾਂ ਉਹਦਾ ਉਰੇ ਚਿੱਤ ਨਹੀਂ ਲੱਗਦਾ ਉਹਦਾ ਜੀ ਨਹੀਂ ਲੱਗਦਾ ਉਹਦੇ ਕਈ ਕਮਜ਼ੋਰੀਆਂ ਐ ਕਿਉਂਕਿ ਉਹ ਉਹਦੀ ਸਮਝ ਲਓ ਉਹਦੀ ਰਿਸ਼ਤੇਦਾਰੀਆਂ ਉਹਦੀਆਂ ਦੋਸਤੀਆਂ ਉਦੇ ਸਬੰਧ ਉਹਦਾ ਪੜਾਈ ਉਹਦਾ ਰਹਿਣ ਸਹਿਣ ਸਭ ਕੁਝ ਕੋ ਸਾਰਾ ਕੁਝ ਆ ਜਿਹੜਾ ਉਹਦਾ ਉਹ ਵਿਦੇਸ਼ਾਂ ਦਾ ਹੀ ਇਸ ਕਰਕੇ ਵਿਦੇਸ਼ ਜਾ ਕੇ ਹੀ ਉਹ ਗੱਲਾਂ ਕਰਦਾ ਏ ਪਰ ਇਸ ਵਾਰ ਤਾਂ ਉਹਨੇ ਕਮਾਲ ਕਰਤੀ ਪਹਿਲਾਂ ਤਾਂ ਚਲੋ ਮੁਸਲਮਾਨ ਉਹਨਾਂ ਨੂੰ ਕੋਸ਼ਿਸ਼ ਕਰਦਾ ਸੀ ਕਰਨ ਦੀ ਫਿਰ ਪਿੱਛੇ ਉਹ ਵੀ ਸੀਜ਼ਨ ਲੱਗਿਆ ਰਿਹਾ ਹੁਣ ਉਹਨੇ ਜਮਾਈ ਕਿ ਉਹ ਚੱਗ ਪਾਉਣ ਦੀ ਕੋਸ਼ਿਸ਼ ਕੀਤੀ ਜਿੱਥੇ ਰੈਫਰੈਂਡਮ ਚੱਲਦਾ ਹੈ ਜਿੱਥੇ ਪੰਨੂ ਵਰਗੇ ਜਾਂ ਹੋਰ ਜਿਹੜੇ ਵੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ ਜਿਹੜੀ ਗੱਲ ਉਹ ਉੱਥੇ ਅਸਾਈਲਮ ਲੈਣ ਵਾਲੇ ਕਹਿੰਦੇ ਆ ਉਹ ਗੱਲ ਰਾਹੁਲ ਗਾਂਧੀ ਨੇ ਆਪਟਾਈ ਮੈਨੂੰ ਆਸ ਕਿੰਨੇ ਐਸ ਵੇਲੇ ਉਰੇ ਵੀ ਪੱਗਾਂ ਵਾਲੇ ਬੈਠੇ ਆ ਤੇ ਹਰੇਕ ਦੇ ਕੜਾ ਪਾਇਆ ਹੈ ਚਾਹੇ ਉਹ ਕੋਈ ਸਰਦਾਰ ਆ ਚਾਹੇ ਕੋਈ ਪਾਲ ਪਟਿਆਂ ਵਾਲਾ ਮੈਂ ਇਹ ਚੈਲੰਜ ਕਰਕੇ ਕਹਿਣਾ ਐਜਾ ਕਿਹੜਾ ਬੰਦਾ ਏ ਜਿਹੜਾ ਅੱਜ ਜਿਹਨੂੰ ਦੇਸ਼ ਚ ਪੰਜਾਬ ਦੀ ਗੱਲ ਛੱਡ ਦੋ ਦੇਸ਼ ਚ ਕਿਹੜਾ ਇੱਕ ਬੰਦਾ ਰਾਹੁਲ ਗਾਂਧੀ ਇੱਕ ਬੰਦੇ ਨੂੰ ਦਿਖਾ ਦੇ ਉਹਨੂੰ ਮੈਂ ਚੈਲੰਜ ਕਰਦਾ ਵੀ ਜਿਹਨੂੰ ਪੱਗ ਬੰਨਣ ਦੀ ਇਜਾਜ਼ਤ ਨਹੀਂ ਦੀ ਜਾਂ ਜਿਹਨੂੰ ਘੜਾ ਪਾਉਣ ਦੀ ਇਜਾਜ਼ਤ ਨਹੀਂ ਜਾਂ ਜਿਹਨੂੰ ਗੁਰਦੁਆਰਾ ਜਾਣ ਦੀ ਇਜਾਜ਼ਤ ਨਹੀਂ ਉਹ ਭਲਿਆ ਬੰਦਾ ਤੂੰ ਆਪਣੀ ਗੱਲ ਕਰਨੀ ਆ ਕਰ ਤੂੰ ਸਾਡੇ 'ਚ ਕਿਉਂ ਪੜਾ ਪਾਉਣ ਦੀ ਕੋਸ਼ਿਸ਼ ਕਰਦਾ ਇਹਦਾ ਮਤਲਬ ਤੂੰ ਇਹ ਦਸ ਰੋਕ ਦਾ ਕੌਣ ਆ ਫਿਰ ਤੁਸੀਂ ਉਹ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਪਰ ਜਦੋਂ ਅੱਜ ਗੱਲ ਕਈ ਵਾਰ ਹੁਣ ਪਤਾ ਕੀ ਹੋ ਗਿਆ ਆ ਮੋਬਾਈਲਾਂ ਨੇ ਸਾਣਾ ਕੁਝ ਪਲਾਹਤਾ ਨਵੀਆਂ ਚੀਜ਼ਾਂ ਜਿਹੜੀਆਂ ਮੂਰੇ ਆ ਜਾਂਦੀਆਂ ਜਨਾਬ ਤੁਸੀਂ ਤੁਹਾਡੇ ਦਾਦੀ ਜੀ ਨੇ ਸਤਿ ਦਰਵਾਰ ਸਾਹਿਬ ਤੋਂ ਉੱਤੇ ਕੱਲ ਤੱਕ ਸਤਿ ਤੋਂ ਗੋਲਡਨ ਟੈਂਪਲ ਸਾਹਿਬ ਤੋਂ ਤੋ ਉੱਤੇ ਕੁਛ ਹੈ ਨਹੀਂ ਉੱਥੇ ਬੈਠੇ ਗੁਰੂ ਗ੍ਰੰਥ ਸਾਹਿਬ ਦੇ ਅੱਜ ਆਪਾਂ ਬੇਅਦਵੀ ਦੀਆਂ ਗੱਲਾਂ ਕਰਦੇ ਆਂ ਉਹ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਦੇ ਹੋਏ ਅੰਦਰ ਦਰਬਾਰ ਸਾਹਿਬ ਦੇ ਗੋਲੀ ਲੱਗੀ ਤੇ ਉਹ ਕਰਉਣ ਵਾਲੀ ਸ਼੍ਰੀਮਤੀ ਇੰਦਰਾ ਗਾਂਧੀ ਉਦੋਂ ਬਾਅਦ ਜਦੋਂ ਉਨ੍ਹਾਂ ਅਸੈਸੀਨੇਟ ਕਰਤਾ ਤਾਂ ਫਿਰ ਥੋਡੇ ਪਿਤਾ ਜੀ ਨੇ ਇਹ ਕਿਹਾ ਵੀ ਜੇ ਬੜਾ ਦਰਕ ਘਿਰਦਾ ਹੈ ਤਾਂ ਭਾਈ ਧਰਤੀ ਤਾਂ ਹਿੱਲਦੀ ਹੈ ਗਿਆਨੀ ਜੈਤ ਸਿੰਘ ਉਦੋਂ ਇੱਕ ਰਾਸ਼ਟਰਪਤੀ ਸੀ ਇੱਕ ਸਿੱਖ ਉਹ ਫੌਜ ਦਾ ਕਮਾਂਡਰ ਇਨ ਚੀਫ ਸੀ ਤੇ ਉਹਦੀਆਂ ਟੈਲੀਫੋਨ ਦੀਆਂ ਤਾਰਾਂ ਕੱਟਤੀਆਂ ਵੀ ਉਹ ਸਿੱਖਾਂ ਨੂੰ ਬਚਾਉਣ ਖਾਤਰ ਧੀਆਂ ਦੀ ਇੱਜ਼ਤ ਰੋਟੇ ਰੋਟਮ ਖਾਤਰ ਜੇ ਕਿਸੇ ਨੂੰ ਟੈਲੀਫੋਨ ਕਰੂਗਾ ਬਾਹਰ ਫੌਜ ਨੂੰ ਜਾਂ ਕਿਸੇ ਨੂੰ ਤਾਂ ਉਹਦੀ ਗੱਲ ਫੌਜ ਨੂੰ ਮੰਨਣੀ ਪਊ ਉਹਦੇ ਟੈਲੀਫੋਨੀ ਕੱਟਦੇ ਤੇ ਅੱਜ ਤੱਕ ਮੈਂ ਤਾਂ ਉਸ ਪਾਰਟੀ 'ਚ ਰਹਿ ਆਈਆਂ ਰਾਹੁਲ ਗਾਂਧੀ ਦੇ ਮੈਂ ਸਭ ਤੋਂ ਨੇੜੇ ਰਿਹਾ ਮੇਰੇ ਤੋਂ ਵੱਧ ਕੌਣ ਜਾਣਦਾ ਤੇ ਇਸ ਕਰਕੇ ਜਦੋਂ ਵੀ ਤੁਸੀਂ ਸੱਜਨ ਕੁਮਾਰ ਨੂੰ ਟਿਕਟ ਦਿੱਤੀ ਜਦੋਂ ਵੀ ਤੁਸੀਂ ਟਾਈਟਲਰ ਨੂੰ ਟਿਕਟ ਦਿੱਤੀ ਰੌਲਾ ਪਾਪਾ ਅਸੀਂ ਕਟਾਉਂਦੇ ਰਹੇ ਵੀ ਅਸੀਂ ਕਿਹੜੇ ਮੂਨ ਨਾਲ ਵੋਟ ਮੰਗਾਂਗੇ ਜੀ ਯਾਰ 2009 ਦੀ ਉਹ ਮੈਂ ਗੱਲ ਦੱਸਦਾ ਤੁਹਾਨੂੰ ਮੈਨੂੰ ਪਹਿਲੀ ਵਾਰ ਨੰਦਪੁਰ ਸਾਹਿਬ ਤੋਂ ਟਿਕਟ ਮਿਲੀ ਸੀ ਤੇ ਜਦੋਂ ਇਹਨਾਂ ਨੇ ਉਹਨਾਂ ਨੂੰ ਟਿਕਟ ਅਨਾਉਂਸ ਕਰਤੀ ਫਿਰ ਉਦੋਂ ਬਾਅਦ ਕਮਲਨਾਥ ਜਿਹੜਾ ਕਿ ਸਭ ਤੋਂ ਵੱਡਾ ਦੋਸ਼ੀ ਹੈ ਉਸ ਕੰਮ 'ਚ ਉਹਨੂੰ ਮੁੱਖ ਮੰਤਰੀ ਉਹਨੂੰ ਹਮੇਸ਼ਾ ਤੁਸੀਂ ਪੰਜਾਬ ਦਾ ਇੰਚਾਰਜ ਲਾਤਾ ਹੋਰ ਨੂਨ ਛਿਰਕਣ ਨੂੰ ਏਦੋਂ ਮੈਂ ਦੁਸ਼ਮਣ ਕੀ ਉਹਦੇ ਪੰਜਾਬ ਦਾ ਕਮਲਨਾਥ ਨੂੰ ਇੰਚਾਰਜ ਲਾਤਾ ਉਹਨੂੰ ਕੈਪਟਨ ਮਨਿੰਦਰ ਸਿੰਘ ਹੋਣੀ ਸੀ ਪਰ ਜਿਹਨੇ ਸਾਰਿਆਂ ਨੇ ਕਾਂਗਰਸੀ ਨਾਲ ਰੌਲਾ ਪਾ ਕੇ ਉਹਨੂੰ ਹਟਾਇਆ ਵੀ ਤੁਸੀਂ ਕਿਉਂ ਨੂਨ ਛੜਕਦੇ ਪਰ ਗੱਲ ਹੁਣ ਇੰਨੀ ਆ ਰਾਹੁਲ ਗਾਂਧੀ ਪਿਛਲੇ ਜਦੋਂ ਆਖਰੀ ਵਾਰ ਆਇਆ ਪੰਜ ਦਿਨ ਪੰਜ ਦਿਨ ਰਾਹੁਲ ਗਾਂਧੀ ਸ੍ਰੀ ਅਮਰਸਰ ਸਾਹਿਬ ਰਹੇ ਆ ਤੇ ਰੋਜ਼ ਸਵੇਰੇ ਤੁਹਾਨੂੰ ਪਤਾ ਮੱਥਾ ਟੇਕਣ ਉਹ ਦਰਵਾਜੇ ਸਾਹਿਬ ਲੋਕ ਉਹਨਾਂ ਦੇ ਮਨ ਚ ਪਛਤਾਵੇ ਆ ਉਹ ਜਾਣ ਕੋਈ ਰੋਕ ਨਹੀਂ ਕਿਸੇ ਨੂੰ ਉਹਨਾਂ ਨੂੰ ਔਰ 5 ਦਿਨ ਉਹ ਬਹਿ ਕੇ ਕਿਸੇ ਕਿਹੜਾ ਮੈਂ ਉਹ ਹੋਟਲ ਦਾ ਨਾਮ ਭੁੱਲ ਗਿਆ ਸਵੇਰੇ ਸ਼ਾਮ ਉੱਥੇ ਸੇਵਾ ਕਰਨ ਜਾਂਦੇ ਸੀ ਤੇ ਰਾਹੁਲ ਗਾਂਧੀ ਨੂੰ ਕਿਸ ਨੇ ਰੋਕੇ ਅਜੇ ਕੀ ਰਾਹੁਲ ਗਾਂਧੀ ਨੂੰ ਤਾਂ ਮੈਂ ਇਹ ਕਹਿੰਦਾ ਨਹੀਂ ਕਿਉਂਕਿ ਸਾਡਾ ਧਰਮ ਬਹੁਤ ਵੱਡਾ ਹੈ ਇੱਕ ਸਿੱਖ ਨੂੰ ਖੜਾ ਕਰਕੇ ਉਹਨੂੰ ਨਾਮ ਪੁੱਛਿਆ ਵੀ ਦੱਸ ਵੀ ਤੇਰੀ ਪੱਤ ਤੈਨੂੰ ਬੰਨਣ ਦੀ ਤੇਰੇ ਵੀ ਉਹ ਤਾਂ ਉੱਥੇ ਅਮਰੀਕਾ ਦੇ ਨੇ ਉੱਥੇ ਉਹਨਾਂ ਨੂੰ ਕੀ ਪੰਜਾਬ ਦਾ ਜਾਂ ਕਿਸੇ ਦਾ ਕੀ ਲੈਣਾ ਦੇਣਾ ਤੂੰ ਆਪਣੀ ਗੱਲ ਕਰ ਤੈਨੂੰ ਜੇ ਤੇਰੀਆਂ ਚੀਕਾਂ ਨਿਕਲਦੀਆਂ ਐ ਮੋਦੀ ਸਾਹਿਬ ਨੂੰ ਦੇਖ ਕੇ ਜਾਂ ਬੀਜੇਪੀ ਨੂੰ ਤੇਰੀ ਤੇਰਾ ਤੇਰਾ ਰਾਜ ਭਾਗ ਜਿਹੜਾ ਉਹ 99 ਦੀ ਖੜੀ ਐ ਗੱਡੀ ਤੀਜੀ ਵਾਰ ਵੀ ਤੇ ਤੂੰ ਆਪਣੀ ਗੱਲ ਕਰਨਾ ਤੂੰ ਹੁਣ ਹੁਣ ਸਿੱਖਾਂ ਨੂੰ ਛੇੜ ਕੇ ਜਾਂ ਸਿੱਖਾਂ ਤੋਂ ਤੂੰ ਇਹ ਜਿਹੀਆਂ ਗੱਲਾਂ ਕਰਕੇ ਸਿੱਖ ਤੈਨੂੰ ਭੁੱਲ ਜਾਣੇ